ਤਿਨੁ ਬਾਣ ਬਾਹੇ ਬੜੇ ਸਨ ਗਾਹੇ।
ਇਉਂ ਤਿੰਨੋਂ ਬਾਣ ਬਾਹੇ, ਤਿੰਨਾਂ ਨੇ ਇਉਂ ਬਾਣ ਚਲਾਉਂਦਿਆਂ, ਤੀਰ ਚਲਾਉਂਦਿਆਂ,
ਜਿਸੈ ਅੰਗ ਲਾਗਿਓ ਤਿਸੈ ਪ੍ਰਾਣ ਤਿਆਗਿਓ।
ਉਹ ਇਧਰੋਂ ਤਾਂ ਜਸਪਾਲ ਰਾਜੇ ਨੇ ਔਰ ਉਧਰੋਂ ਹੁਸੈਨੀ ਨੇ, ਜਦੋਂ ਦੋਨਾਂ ਤਰਫਾਂ ਤੋਂ ਤੀਰਾਂ ਦੀ ਬੌਛਾਰ ਹੋਈ ਹੈ, ਜਿੱਥੇ ਜਿੱਥੇ ਜਾ ਕੇ ਤੀਰ ਲੱਗਦਾ ਹੈ ਉੱਥੇ ਉੱਥੇ ਸੂਰਮੇ ਸ਼ਹੀਦ ਹੁੰਦੇ ਹਨ।
ਜਬ ਕਹਾਵ ਲਾਗਿਓ ਤਬ ਕੋਪ ਜਾਗਿਓ।
ਜਦੋਂ ਤੀਰ ਦਾ ਜਾ ਕੇ ਜ਼ਖਮ ਲੱਗਦਾ ਹੈ, ਉਹਦਾ ਵੀਰ ਰਸ ਪੈਦਾ ਹੁੰਦਾ ਹੈ।
ਸੰਭਾਰੀ ਕਮਾਣੰ ਹਣੇ ਵੀਰ ਬਾਣੰ।
ਇਸ ਹੁਸੈਨੀ ਨੇ ਕਮਾਨ ਧਨੁ ਸੰਭਾਲਿਆ, ਬਹੁਤ ਸਾਰੇ ਸੂਰਮਿਆਂ ਨੂੰ ਮਾਰਿਆ।
ਚਾਹੋ ਓਰਾ ਢੂਕੇ ਮੁਖੰ ਮਾਰ ਕੂਕੇ।
ਇਉਂ ਚਾਰ ਚੁਫੇਰੇ ਉਹ ਸੂਰਮਿਆਂ ਨੇ ਢੁਕਾਅ ਕੀਤਾ, ਮੁਖੋਂ ਮਾਰੋ ਮਾਰੋ ਕਰਕੇ ਉਹ ਪੁਕਾਰਦੇ ਹਨ।
ਨਿਰਭੈ ਸ਼ਸਤਰ ਬਾਹਾ ਦੋ ਜੀਤ ਚਾਹੈ।
ਦੋਨਾਂ ਤਰਫਾਂ ਤੋਂ ਜਿੱਤ ਚਾਹੁੰਦੇ ਆ, ਨਿਰਭੈ ਹੋ ਕੇ ਸ਼ਸਤਰਾਂ ਦੀ ਬੌਛਾਰ ਕਰੀ ਜਾਂਦੇ ਆ।
ਰਿਸੇ ਖਾਨ ਜਾਦੇ ਮਹਾ ਮਦ ਮਾਦੇ।
ਉਹ ਜਿਹੜਾ ਹੁਸੈਨੀ ਦੇ ਨਾਲ ਆਏ ਆ ਪਠਾਨ, ਉਹ ਬੜੇ ਭਾਰੀ ਗੁੱਸੇ ਵਿੱਚ ਆ ਰਹੇ ਹਨ।
ਮਹਾ ਬਾਣ ਬਰਖੇ ਸਭਾ ਸੂਰ ਹਰਖੇ।
ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਹਨ ਕਿ ਇਸ ਤਰ੍ਹਾਂ ਜੰਗ ਦੇ ਮੈਦਾਨ ਦੇ ਵਿੱਚ ਤੀਰਾਂ ਦੀ ਵਰਸ਼ਾ ਹੋ ਰਹੀ ਆ, ਸੂਰਮੇ ਖੁਸ਼ ਹੋ ਰਹੇ ਹਨ।
ਕਰੈ ਬਾਣ ਅਰਚਾ ਧਨੁਰ ਵੇਦ ਚਰਚਾ।
ਜਾਂ ਬਾਣਾਂ ਦੀ ਅਰਚਾ, ਜਿਵੇਂ ਬੱਦਲਾਂ ਦੇ ਵਿੱਚੋਂ ਮੀਂਹ ਦੀ ਵਰਸ਼ਾ ਹੁੰਦੀ ਹੈ, ਜਾਂ ਜਿਵੇਂ ਵੇਦ ਪੜਨ ਲੱਗੇ ਧੁਨ ਹੁੰਦੀ ਹੈ,
ਸੋ ਸਾਂਗੰ ਸੰਭਾਲੰ ਕਰੈ ਤਨ ਠਾਮੰ।
ਜਾਂ ਬਰਛੀਆਂ ਨੂੰ ਸੰਭਾਲ ਕੇ ਥਾਂ ਜਾ ਕੇ ਮਾਰਦੇ ਹਨ।
ਬਲੀ ਬੀਰ ਰੁਝੇ ਸਮੋ ਸ਼ਾਸਤਰ ਜੁਝੇ।
ਬਹੁਤ ਸਾਰੇ ਸੂਰਮੇ ਜੰਗ ਦੇ ਵਿੱਚ ਰੁੱਝੇ ਹੋਏ ਹਨ, ਸ਼ਸਤਰਾਂ ਦੇ ਨਾਲ ਸ਼ਸਤਰ ਬੁਝਾਈ ਜਾ ਰਹੇ ਹਨ।
ਲਗਾ ਤੀਰ ਧੱਕਾ ਕਿਰਪਾਣੰ ਚਨੱਕਾ।
ਜਾਂ ਜਦੋਂ ਧੱਕਾ ਲੱਗਦਾ ਹੈ, ਤਲਵਾਰ ਦੇ ਨਾਲ ਤਲਵਾਰ ਵੱਜਦੀ ਆ ਤੇ ਚਿੰਗਾਰੀ ਚੜ ਚੜ ਚੜਦੀ ਚਿੰਗਾਰੀ ਉੱਠਦੀ ਆਏ,
ਕੜੱਕਾ ਕਮਾਣੰ ਝਣੰਕੇ ਕਿਰਪਾਣੰ।
ਔਰ ਤੀਰ ਕੱਢ ਕੇ ਪੱਥੇ ਦੇ ਵਿੱਚ ਜਦੋਂ ਕਾੜ ਦੇਣੀ ਮਾਰਦੇ ਆ, ਜਾ ਕੇ ਸੂਰਮਿਆਂ ਦੇ ਸੀਨੇ ਤੇ ਵੱਜਦਾ ਹੈ।
ਕੜਕਾਰ ਛੁੱਟਾ ਝਣੰਕਾਰ ਉਠਾ।
ਇਉਂ ਕੜ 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 ਦੀ ਆਵਾਜ਼ ਆਉਂਦੀ ਹੈ ਤੇ ਸ਼ਨ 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 ਦੀ ਆਵਾਜ਼ ਆਉਂਦੀ ਹੈ।
ਹਾਠੀ ਸ਼ਾਸਤਰ ਝਾਰਾ ਨਾ ਸੰਕਾ ਵਿਚਾਰਾ।
ਉਹ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਲੜਨ ਵਾਸਤੇ ਸੂਰਮੇ ਆਏ ਹਨ, ਨਿਰਸੰਦੇਹ ਹੋ ਕਰਕੇ ਜੰਗ ਦੇ ਵਿੱਚ ਤਲਵਾਰ ਚਲਾਈ ਜਾਂਦੇ ਹਨ।
ਕਰਾ ਤੀਰ ਮਾਰੰ ਫਿਰਾ ਲੋਹਾ ਧਾਰੰ।
ਜਾਂ ਹੱਥ ਵਿੱਚ ਲੋਹਾ ਫੜਿਆ ਹੋਇਆ ਹੈ, ਤਲਵਾਰ ਫੜੀ ਹੋਈ ਹੈ, ਖੰਡਾ ਫੜਿਆ ਹੋਇਆ ਹੈ, ਬਰਛੀ ਤੇ ਨੇਜਾ ਫੜਿਆ ਹੋਇਆ ਹੈ ਔਰ ਨਿਰਸੰਦੇਹ ਹੋ ਕਰਕੇ ਜੰਗ ਦੇ ਵਿੱਚ ਵਿਚਰਦੇ ਹਨ, ਜਿਵੇਂ ਕਿ ਜੰਗਲ ਦੇ ਵਿੱਚ ਬੱਬਰ ਸ਼ੇਰ ਵਿਚਰਦਾ ਹੁੰਦਾ ਹੈ।
ਨਦੀ ਸ਼ਰੋਣਾ ਪੂਰੰ ਫਿਰਾ ਗਾਣ ਹੂਰੰ।
ਜਾਂ ਜੰਗ ਦਾ ਮੈਦਾਨ ਜਿਹੜਾ ਇਹ ਲਹੂ ਦੇ ਨਾਲ ਭਰ ਗਿਆ, ਜਾਂ ਲਾਲ ਲਹੂ ਦੇ ਨਾਲ ਭਰਿਆ, ਜਿਵੇਂ ਕਿ ਹਾੜ ਦੇ ਮਹੀਨੇ ਵਿੱਚ ਨਦੀ ਭਰ ਜਾਂਦੀ ਹੈ ਪਾਣੀ ਦੇ ਨਾਲ।
ਉਭੇ ਖੇਤ ਪਾਲੰ ਬਕੇ ਬਿਕਰਾਲੰ।
ਜਾਂ ਦੋਨਾਂ ਤਰਫਾਂ ਦੇ ਵਿੱਚ ਜਿਹੜੇ ਖੇਤ ਜੰਗ ਵਿੱਚ ਆਏ ਹੋਏ ਹਨ, ਕਹਿੰਦੇ ਫੜੋ ਫੜੋ ਫੜੋ।
ਪਾਦੜੀ ਛੰਦ ਤੈ ਹੜਹੜਾਏ ਹੱਸੇ ਮਸਾਣ।
ਉਹ ਜੰਗ ਦੇ ਮੈਦਾਨ ਦੇ ਵਿੱਚ ਸੂਰਮਿਆਂ ਦੇ ਮਾਂਸ ਖਾਣ ਵਾਸਤੇ ਮਸਾਨ ਜਿਹੜੇ ਭੂਤ ਪ੍ਰੇਤ ਆ ਕਿਲਕਾਰੀ ਮਾਰਦੇ ਹੋਏ ਹੱਸ ਰਹੇ ਹਨ।
ਲਿਟੇ ਗਜਿੰਦਰ ਛੁੱਟੇ ਕਿਕਾਣ।
ਆ ਗਜਿੰਦਰ ਘੋੜੇ ਹਾਥੀ ਛੁੱਟੇ ਖਾਲੀ ਫਿਰਦੇ ਹੈ ਔਰ ਜੰਗ ਦੇ ਵਿੱਚ ਬੜੇ ਬੜੇ ਹਾਥੀ ਵੀ ਮਾਰੇ ਪਏ ਹਨ।
ਜੁਟੇ ਸੋ ਬੀਰ ਤੈ ਕੜਕ ਜੰਗ।
ਜਾਂ ਬੜੇ ਭਾਰੀ ਕੜਕ ਜੰਗ ਦੇ ਵਿੱਚ ਸੂਰਮੇ ਜੁਟੇ ਹੋਏ ਆ, ਲੜ ਰਹੇ ਹੈ ਆਪੋ ਵਿੱਚ ਮੈਂ।
ਛੁੱਟੇ ਕਿਰਪਾਨ ਬੁੱਠੇ ਖਤੰਗ।
ਔਰ ਕਿਰਪਾਨ ਚਲਦੀ ਹੈ, ਤਲਵਾਰ ਇੱਕ ਦੂਸਰੇ ਤੇ ਵਾਰੀ ਜਾਂਦੇ ਹੈ ਔਰ ਤੀਰ ਵੀ ਚੱਲਦਾ ਹੈ।
ਡਾਕਨ ਡਹਿਕ ਚਾਵੰਡ ਚਿੰਕਾਰ।
ਔਰ ਜਿਹੜੀਆਂ ਡਾਕਣੀਆਂ ਚੀਕਦੀਆਂ ਨੇ, ਇੱਲਾ ਗਿਰਜ ਆਕਾਸ਼ ਦੇ ਵਿੱਚ ਬੋਲ ਰਹੀਆਂ ਨੇ।
ਕਾਕੰ ਕਹਿਕ ਬੱਜਾ ਦੁਤਾਰ।
ਔਰ ਜਿਹੜੇ ਮਾਂਸ ਖਾਣ ਵਾਲੇ ਪਹਾੜੀ ਕਾਲੇ ਕਾਂ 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 ਕਰੀ ਜਾਂਦੇ ਹਨ।
ਖੋਲੰ ਖੜਾਕ ਤੁਪਕ ਤੜਾਕ।
ਆ ਇਸ ਤਰ੍ਹਾਂ ਜਦੋਂ ਗੁਰਜ ਪੈਂਦਾ ਹੈ ਨਾ ਸੰਜੋ ਦੇ ਉੱਤੇ, ਉਸ ਸਮੇਂ ਸਿਰ ਤੋਂ ਜਿਹੜਾ ਟੋਪ ਪਾਇਆ ਉਹ ਲੈ ਕਰਕੇ ਥੱਲੇ ਡਿੱਗ ਪੈਂਦਾ ਹੈ ਔਰ ਬੰਦੂਕਾਂ ਦੇ ਟਾ ਟਾ ਦੀ ਆਵਾਜ਼ ਆਉਂਦੀ ਹੈ।
ਸਾਥੰ ਸੜਕ ਧੱਕੰ ਤਹਾਕ।
ਔਰ ਤਲਵਾਰ ਸਰਕ ਕਰਕੇ ਨਿਕਲਦੀ ਹੈ, ਧੱਕਾ ਦੇ ਕੇ ਮਾਰਦੇ ਹਨ।
ਭੁਜੰਗ ਛੰਦ ਤਹਾਂ ਆਪ ਕੀਨੋ ਹੁਸੈਨੀ ਉਤਾਰੰ।
ਉਸ ਸਮੇਂ ਇਹ ਜਿਹੇ ਭਿਆਨਕ ਜੰਗ ਦੇ ਵਿੱਚ ਦਿਲਾਵਰ ਖਾਨ ਦਾ ਭੇਜਿਆ ਹੋਇਆ ਗੁਲਾਮ ਹੁਸੈਨੀ ਨੇ ਆ ਕੇ ਚੜ੍ਹਾਈ ਕਰ ਦਿੱਤੀ ਹੈ, ਵਿੱਚ ਆ ਕਰਕੇ ਆਪ ਤਲਵਾਰ ਚਲਾਉਣ ਲੱਗਾ ਹਾਏ।
ਸਭ ਹਾਥ ਬਾਣੰ ਕਮਾਣੰ ਸੰਭਾਰੰ।
ਉਹਨੇ ਆਪਣੇ ਹੱਥ ਵਿੱਚ ਬਾਣ, ਤੀਰ, ਕਮਾਨ ਸੰਭਾਲਦਾ ਹੋਇਆ
ਰੂਪੇ ਖਾਨ ਖੂਨੇ ਕਰੈ ਲਾਗ ਜੁਧੰ।
ਬੜੇ ਭਾਰੀ ਬੀਰਸ ਵਿੱਚ ਆ ਕਰਕੇ ਪਠਾਨ ਜਾਦੇ ਜੰਗ ਕਰੀ ਜਾਂਦੇ ਹਨ, ਅੱਖਾਂ ਜਿਨ੍ਹਾਂ ਦੀਆਂ ਐਨ ਭਿਆਨਕ ਲਾਲ ਹਨ।
ਮੁਖਾਂ ਰਕਤ ਨਾਣੰ ਪਰੇ ਸੂਰ ਕ੍ਰੋਧੰ।
ਉਹਨਾਂ ਦਾ ਚਿਹਰਾ ਜਿਹੜਾ ਭਰਿਆ ਹੋਇਆ ਲਾਲ ਲੱਗਦਾ ਹੈ, ਦੇਖ ਕਰਕੇ ਘਬਰਾਈਦਾ ਹੈ, ਡਰ ਜਾਈਦਾ ਹੈ।
ਜਾਗਿਓ ਜੰਗ ਜਾਲੰ ਸੋ ਜੋਧੰ ਜੁਝਾਰੰ।
ਉਹਨਾਂ ਲੜਾਕੇ ਸੂਰਮਿਆਂ ਦੇ ਤਾਈਂ ਜਾਂ ਜੰਗ ਦਾ ਮੈਦਾਨ ਬੜਾ ਸੋਹਣਾ ਲੱਗ ਰਿਹਾ ਹੈ।
ਬਹੇ ਬਾਣ ਬਾਂਕੇ ਬਰਛੀ ਦੁਤਾਰੰ।
ਇਉਂ ਦੋ ਢਾਲ ਤਲਵਾਰ ਜਿਹਨੇ ਦੋ ਦੋ ਪਾਸੇ ਦੇ ਧਾਰ ਹੈ ਔਰ ਬਰਛੀ ਨੇਜਾ ਭਾਲਾ ਵੀ ਚਲਾਈ ਜਾਂਦੇ ਹਨ।
ਮਿਲੇ ਬੀਰ ਬੀਰੰ ਮਹਾਤੀਰ ਬੰਕੇ।
ਇਉਂ ਬੜੇ ਭਾਰੀ ਸੂਰਮੇ ਆਪੋ ਵਿੱਚ ਭਿੜ ਰਹੇ ਹਨ, ਲੜ ਰਹੇ ਹਨ।
ਧਕਾ ਧੱਕ ਸਾਥੰ ਕਿਰਪਾਣੰ ਚਨੰਕੇ।
ਕਦੇ ਤਾਂ ਕਿਰਪਾਨ ਦੇ ਨਾਲ ਇਉਂ ਚੱਲਦੀ ਹੈ ਆਵਾਜ਼, ਢਾਲ ਦੇ ਵਿੱਚ ਜਾ ਕਿਰਪਾਨ ਵੱਜਦੀ ਹੈ ਨਾ, ਉਹਦੇ ਚ ਚਿੰਗਾਰੀ ਨਿਕਲਦੀ ਹੈ। ਜਦੋਂ ਸ਼ਾਸਤਰ ਕੁਝ ਵੀ ਨਹੀਂ ਹੁੰਦਾ ਤੇ ਹੱਥੋਂ ਹੱਥੀ ਇਉਂ ਲੜੀ ਜਾਂਦੇ ਹਨ, ਜਿਵੇਂ ਕਿ ਮੱਲ ਕੁਸ਼ਤੀ ਲੜਦੇ ਹਨ।
ਪਾਏ ਢੋਲ ਟੰਕਾਰ ਨਦੰ ਨਫੀਰੰ।
ਜਾਂ ਢੋਲ ਤੇ ਨਫੀਰਾਂ ਦੀ ਆਵਾਜ਼ ਆ ਰਹੀ ਹੈ।
ਉਠ ਬਾਉ ਆਘਾਤ ਗੱਜਾ ਸੋ ਬੀਰੰ।
ਜਾਂ ਬਾਹਾਂ ਨੂੰ ਅੱਗੇ ਲੈ ਕੇ ਕਰਕੇ ਫੜੇ ਫੜੇ ਜਾਣ ਨਾ ਦਿਓ।
ਨਭੰ ਨਾਦ ਨਿਸ਼ਾਨ ਬੱਜੇ ਅਪਾਰੰ।
ਨਭੰਗ ਆਕਾਸ਼ ਦੇ ਵਿੱਚ ਜਿਵੇਂ ਬੱਦਲ ਗੂੰਜਦਾ ਹੈ ਨਾ, ਇਸ ਤਰ੍ਹਾਂ ਜੰਗ ਦੇ ਮੈਦਾਨ ਦੇ ਵਿੱਚ ਨਗਾਰਾ ਵੱਜਦਾ ਹੈ।
ਰੁਲੇ ਤਾਛ ਮੁੱਛੰ ਉਠੀ ਸ਼ਸਤਰ ਚਾਰੰ।
ਔਰ ਤਲਵਾਰ ਦੇ ਨਾਲ ਜਦੋਂ ਮੂੰਹ ਵੱਢਿਆ ਜਾਂਦਾ, ਬਾਂਹ ਵੱਢੀ ਜਾਂਦੀ ਹੈ, ਲੱਕ ਵੱਢਿਆ ਜਾਂਦਾ, ਜਿਹੜੇ ਵੱਡੇ ਹੋਏ ਸੂਰਮੇ ਜੰਗ ਦੇ ਮੈਦਾਨ ਦੇ ਵਿੱਚ ਰੁਲਦੇ ਫਿਰਦੇ ਹਨ।
ਟਕਾ ਟੁੱਕ ਟੋਪੰ ਟਕਾ ਟੁੱਕ ਢਾਲੰ।
ਇਉਂ ਢਾਲ ਦੇ ਨਾਲ ਢਾਲ ਵੱਜਦਾ ਹੈ। ਔਰ ਜਿਹੜੇ ਸੂਰਮੇ ਜੰਗ ਦੇ ਮੈਦਾਨ ਦੇ ਵਿੱਚ ਸੰਜੋ ਪਹਿਨ ਕੇ ਆਏ ਆ, ਜਦੋਂ ਉਹਦੇ ਤੇ ਤਲਵਾਰ ਦੀ ਮੁੱਠਾ ਮਾਰਿਆ ਜਾਂਦਾ ਹੈ, ਠਾ ਠਾ ਦੀ ਆਵਾਜ਼ ਆਉਂਦੀ ਹੈ।
ਮਹਾਬੀਰ ਬਾਨਾਇਤ ਬੰਕੇ ਬਿਕਰਾਲੰ।
ਇਉਂ ਜਿਹੜੇ ਵੀਰ ਨੇ ਆਪਣੀਆਂ ਮੁੱਛਾਂ ਨੂੰ ਐ ਵੱਟ ਦਿੱਤਾ ਹੈ, ਆਪਣਾ ਭਿਆਨਕ ਦਿਖਦੇ ਹਨ।
ਨਚੇ ਬੀਰ ਬੈਤਾਲਿਅੰ ਭੂਤ ਪ੍ਰੇਤੰ।
ਜੰਗ ਦੇ ਮੈਦਾਨ ਦੇ ਵਿੱਚ ਭੂਤ ਤੇ ਪ੍ਰੇਤ ਬੈਤਾਲ ਆ ਕਰਕੇ ਨੱਚ ਰਹੇ ਹਨ।
ਨਚੇ ਡਾਕਣੀ ਜੋਗਣੀ ਉਰਧ ਹੇਤੰ।
ਜਿਹੜੀਆਂ ਡਾਕਣੀਆਂ ਖੂਨ ਪੀਣ ਵਾਲੀਆਂ ਜੋਗਣੀਆਂ ਆ ਕਰਕੇ ਬਾਲ ਕੇਸਾਂ ਨੂੰ ਖਿਲਾਰ ਕੇ ਆ ਕਰਕੇ ਕਿਲਕਾਰ ਮਾਰਦੀਆਂ ਹਨ।
ਛੋਟੇ ਜੋਗ ਤਾਰੀ ਮਹਾਰੁਦਰ ਜਾਗੇ।
ਮਾਨੋ ਜੋ ਜੋਗੀ ਹੈ ਮਹਾਭਾਰੀ ਕਾਲੀ ਹੈ, ਉਹਦੀ ਸਮਾਧੀ ਖੁੱਲ ਗਈ ਹੈ।
ਡਗਿਓ ਧਿਆਨ ਬ੍ਰਹਮੰ ਸਭ ਸਿੱਧ ਭਾਗੇ।
ਇੰਨਾ ਬੜਾ ਭਾਰੀ ਜੰਗ ਹੋਇਆ ਹੁਸੈਨੀ ਦੇ ਨਾਲ, ਮਾਨੋ ਬ੍ਰਹਮਾ ਜੀ ਦੀ ਸਮਾਧੀ ਖੁੱਲ ਗਈ, ਸ਼ਿਵ ਜੀ ਦੀ ਵੀ ਸਮਾਧੀ ਖੁੱਲ ਗਈ।
ਹਾਸੇ ਕੇ ਨਰੰ ਜਛ ਵਿਦਿਆ ਧਰਿਅੰ।
ਇਹ ਜਿਹੜੇ ਦੇਵਤੇ ਨੇ ਕਿੰਨਰ ਤੇ ਜੱਛ, ਇਹ ਸਾਰੇ ਹੱਸ ਰਹੇ ਨੇ, ਜੰਗ ਨੂੰ ਦੇਖ ਕੇ ਖੁਸ਼ੀ ਮਨਾ ਰਹੇ ਹਨ।
ਨਚ ਅਛਰਾ ਪਛਰਾ ਚਾਰਣੇ ਅੰਗ।
ਆ ਸਾਰੀਆਂ ਅਪਸ਼ਰਾ ਜਿਹੜੀਆਂ ਦੇਵ ਕੰਨਿਆਵਾਂ ਹਨ, ਇਹ ਨਿਰਤਕਾਰੀਆਂ ਕਰ ਰਹੀਆਂ ਹਨ।
ਪਰ ਕੋਰ ਜੁਧੰ ਸੋ ਸੈਨਾ ਪਰਾਨੇ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਿੱਤਰ ਨਾਟਕ ਗ੍ਰੰਥ ਵਿੱਚ ਕਥਾ ਲਿਖ ਰਹੇ ਹਨ ਕਿ ਇਸ ਤਰ੍ਹਾਂ ਹੁਸੈਨੀ ਦੇ ਨਾਲ ਬੜਾ ਭਾਰੀ ਜੰਗ ਹੋ ਰਿਹਾ ਹੈ।
ਤਹਾਂ ਖਾ ਹੁਸੈਨੀ ਮੰਡਿਓ ਬੀਰਬਾਨੀ।
ਬੜਾ ਭਾਰੀ ਸੂਰਮਾ ਦਲੇਰ ਹੁਸੈਨੀ ਜੰਗ ਵਿੱਚ ਆ ਕਰਕੇ ਖੜੋਤਾ ਹੈ।
ਉਤਾ ਬੀਰਤ ਹਾਏ ਸੋ ਬੀਰੰਗ ਜਸਵਾਰੰ।
ਉਧਰ ਜਸਵਾਲੀਆ ਰਾਜਾ ਆਪਣੇ ਸੂਰਮਿਆਂ ਨੂੰ ਲੈ ਕਰਕੇ ਹੁਸੈਨੀ ਦੇ ਨਾਲ ਮੁਕਾਬਲਾ ਕਰਨ ਵਾਸਤੇ ਦੌੜਿਆ ਹੈ, ਭੱਜਿਆ ਹੈ।
ਸਭ ਬਿਉਤ ਡਾਰੇ ਬਗਾ ਸੇ ਅਸਵਾਰੰ।
ਸਾਰੇ ਘੋੜਿਆਂ ਦੇ ਸਵਾਰੀ ਹਨ, ਦੜ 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 ਘੋੜਿਆਂ ਨੂੰ ਭਜਾ ਕੇ ਆਉਂਦੇ ਹਨ।
ਤਹਾਂ ਖਾ ਹੁਸੈਨੀ ਰਹਿਓ ਏਕ ਠਾਂਢੰ।
ਉੱਥੇ ਕੱਲਾ ਹੀ ਹੁਸੈਨੀ ਜਿਹੜਾ ਸੂਰਮਾ ਦਲਾਵਰ ਖਾਂ ਦਾ ਫੌਜੀ ਆ, ਜੰਗ ਦੇ ਮੈਦਾਨ ਦੇ ਵਿੱਚ ਥੰਮ ਦੇ ਵਾਂਗੂ ਖੜੋਤਾ ਹੋਇਆ ਹੈ।
ਮਨੋ ਜੁਧ ਖੰਭੰ ਰਣੰ ਭੂਮ ਗਾਡੰ।
ਇਸ ਤਰ੍ਹਾਂ ਖੜੋਤਾ ਹੋਇਆ ਜਿਵੇਂ ਕਿ ਜੰਗ ਦੇ ਮੈਦਾਨ ਦੇ ਵਿੱਚ ਖੰਭਾ ਨਿਸ਼ਾਨ ਗੱਡਿਆ ਜਾਂਦਾ, ਇਸ ਤਰ੍ਹਾਂ ਖੜੋਤਾ ਹੈ ਤਕੜਾ ਹੋ ਕੇ।
ਜਿਸਾ ਕੋਪ ਕਾ ਕਾ ਹਠੀ ਬਾਣ ਮਾਰਿਓ।
ਔਰ ਜਿਸਨੇ ਬੜੇ ਗੁੱਸੇ ਵਿੱਚ ਆ ਕੇ 22 ਧਾਰਾਂ ਦੇ ਰਾਜਿਆਂ ਦੇ ਮਾਰਿਆ ਤੀਰ ਤੇ ਤੀਰ ਮਾਰ ਮਾਰ ਕੇ ਜ਼ਖਮੀ ਕੀਤਾ ਹੋਇਆ ਹੈ।
ਤਿਸੇ ਛੇਦ ਕਾ ਪੈਲ ਪਾਰੇ ਪਧਾਰਿਓ।
ਔਰ ਜਿਹਦੇ ਵੱਲ ਵੀ ਤੀਰ ਮਾਰਦਾ ਹੈ, ਉਹ ਤੀਰ ਸੀਨੇ ਦੇ ਵਿੱਚ ਚੁੱਭ ਕੇ ਪਾਰ ਹੋ ਜਾਂਦਾ ਹੈ।
ਸਹੇ ਬਾਣ ਸੂਰੰ ਸਭ ਆਣ ਟੂਕਾ।
ਔਰ ਸਾਰੇ ਸੂਰਮਿਆਂ ਨੇ ਹੁਸੈਨੀ ਦੇ ਚਲਾਏ ਹੋਏ ਤੀਰਾਂ ਦੇ ਮੁਕਾਬਲਾ ਕਰਦਿਆਂ ਹੋਇਆਂ ਇਹ ਆ ਕਰਕੇ ਸਾਹਮਣੇ ਇਹਦੇ ਨਾਲ ਲਲਕਾਰ ਰਹੇ ਹਨ।
ਚਾਹੋ ਔਰ ਤੇ ਮਾਰ ਹੀ ਮਾਰ ਕੂਕਾ।
ਚਾਰ ਚੁਫੇਰੇ ਫੜੋ ਫੜੋ ਪਠਾਨੋ, ਜਾਣ ਨਾ ਦਿਓ, ਇਉਂ ਕਿਲਕਾਰੀ ਮਾਰਦੇ ਔਰ ਰੌਲਾ ਪਾਉਂਦੇ ਹੋਏ ਸੂਰਮੇ ਆ ਰਹੇ ਹਨ।
ਭਲੇ ਭਾਂਤ ਸੋ ਅਸਤਰ ਔ ਸ਼ਸਤਰ ਚਾਰੇ।
ਇਉਂ ਭਲੀ ਭਾਂਤ ਚੰਗੀ ਤਰ੍ਹਾਂ ਸ਼ਸਤਰ ਅਸਤਰ ਦਾ ਬਾਰ ਕੀਤਾ ਹੈ।
ਗਿਰੇ ਪੇਸਤ ਕੋ ਖਾ ਹੁਸੈਨੀ ਸਿਧਾਰੇ।
ਯਾ ਸਾਰੇ ਜੰਗ ਦੇ ਵਿੱਚ ਖੋਖੇ ਡਿੱਗੇ ਪਏ ਹਨ, ਕਵਚ ਡਿੱਗੇ ਪਏ ਹਨ, ਸੰਜੋ ਡਿੱਗੇ ਪਏ ਹਨ। ਇਉਂ ਹੁਸੈਨੀ ਦੇ ਅੱਗੇ ਕੋਈ ਟਿਕਣਾ ਨਹੀਂ ਕੀਤਾ, ਪਰ ਹੁਸੈਨੀ ਦੇ ਫੌਜ ਸਾਰੇ ਭੱਜ ਗਏ।
ਦੋਹਰਾ ਜਬਾ ਹੁਸੈਨੀ ਜੁਝਿਓ।
ਜਦੋਂ ਹੁਸੈਨੀ ਜੰਗ ਵਿੱਚ ਜੂਝਿਓ, ਲੜਨਾ ਕੀਤਾ,
ਭਇਓ ਸੂਰ ਮਨ ਰੋਸ।
ਸੂਰਮਿਆਂ ਦੇ ਮਨ ਵਿੱਚ ਬੜਾ ਗੁੱਸਾ ਜਾਗਿਆ।
ਭਾਜ ਚਲੇ ਅਵਰਾ ਸਭਾ।
ਬਾਕੀ ਤਾਂ ਸਾਰੀ ਫੌਜ ਭੱਜ ਗਈ ਹੁਸੈਨੀ ਦੇ ਨਾਲ ਆਈ ਹੋਈ ਜਿਹੜੀ ਸੀਗੀ।
ਉਠਿਓ ਕਟੋ ਚਨ ਜੋਸ।
ਔਰ ਕਟੋਚੀਆਂ ਰਾਜਿਆਂ ਦੇ ਮਨ ਵਿੱਚ ਬੜਾ ਜੋਸ਼ ਜਾਗਿਆ।
ਚੌਪਈ ਕੋਪ ਕਟੋਚ ਸਭਾ ਮਿਲਤ ਆਏ।
ਗੁੱਸੇ ਵਿੱਚ ਸਾਰੇ ਕਟੋਚੀਏ ਰਾਜੇ ਦੌੜੇ।
ਹਿੰਮਤ ਕਿੰਮਤ ਸਹਿਤ ਰਸਾਏ।
ਹਿੰਮਤ ਕੀਮਤ ਇਹ ਸਾਰੇ ਨਾਲ ਹੀ ਗੁੱਸੇ ਵਿੱਚ ਆਏ ਹੁਸੈਨੀ ਦੇ ਉੱਪਰ।
ਹਰੀ ਸਿੰਘ ਤਬ ਕੀਆ ਉਠਾਨਾ।
ਹਰੀ ਸਿੰਘ ਨੇ ਸ਼ਸਤਰ ਚੁੱਕਿਆ।
ਚੁਨ ਚੁਨ ਹਨੇ ਪਖਰੀਆ ਜਵਾਨਾ।
ਬੜੇ ਬੜੇ ਖੱਪਰੇ ਜਿਹੜੇ ਚੌੜੇ ਮੁਖ ਵਾਲੇ ਤੀਰ ਉਹਨਾਂ ਜਵਾਨਾਂ ਨੂੰ ਮਾਰਿਆ।
ਨਰਾਜ ਛੰਦ ਤਵਾ ਕਟੋਚ ਕੋਪਿਯੰ ਸੰਭਾਰ ਪਾਵ ਰੋਪਿਯੰ।
ਕਟੋਚੀਆ ਰਾਜਾ ਜਿਹੜਾ ਗੁੱਸੇ ਵਿੱਚ ਆ ਕੇ ਆਪਣੇ ਪੈਰ ਨੂੰ ਐਨ ਚੰਗੀ ਤਰ੍ਹਾਂ ਟਕੌੜਾ ਕੀਤਾ ਹੈ।
ਸਰਾਕ ਸ਼ਸਤਰ ਚਾਰਹੀ ਸੋ ਮਾਰ ਮਾਰ ਉਚਾਰਹੀ।
ਤਲਵਾਰ ਨੂੰ ਮਿਆਨ ਚ ਸਰ ਕਰਕੇ ਖਿੱਚਿਆ, ਮਾਰ ਮਾਰ ਕੇ ਢੇਰ ਲਾ ਦਿੱਤਾ ਸੂਰਮਿਆਂ ਦਾ।
ਚੰਦੇਲ ਚੌਪਿਯੰ ਤਬੈ ਰਿਸਾਤ ਤਾਤ ਭੇ ਸਬੈ।
ਉਹ ਜਿਹੜਾ ਚੰਦੇਲ ਰਾਜਾ ਸੀ ਉਹ ਵੀ ਗੁੱਸੇ ਵਿੱਚ ਆ ਕਰਕੇ ਪਠਾਣਾ ਨੂੰ ਮਾਰਿਆ ਹੈ।
ਜਿਤੇ ਗਏ ਸੋ ਮਾਰੀਅੰ ਬਚੇ ਤਿਤੇ ਸਿਧਾਰੀਅੰ।
ਉਹ ਜਿਹੜੇ ਜੰਗ ਦੇ ਵਿੱਚ ਸਾਹਮਣਾ ਕਰਦੇ ਸਨ ਸਾਰੇ ਮਾਰੇ ਗਏ ਔਰ ਜੰਗ ਦਾ ਮੈਦਾਨ ਜਿਹੜਾ ਛੱਡ ਦਿੱਤਾ ਉਹ ਬਚ ਕੇ ਭੱਜ ਗਏ।
ਦੋਹਰਾ ਸਾਤ ਸਵਾਰਨ ਕੇ ਸਹਿਤ।
ਇਉਂ ਸੱਤਾ ਸਵਾਰਾਂ ਦੇ ਸਹਿਤ
ਜੂਝੈ ਸੰਗਤ ਰਾਏ।
ਭਾਈ ਸੰਗਤ ਸਿੰਘ ਇਉਂ ਜੂਝ ਰਿਹਾ, ਲੜ ਰਿਹਾ ਹੈ।
ਦਰਸੋ ਸੋਨ ਜੁਝੈ ਤਿਨੈ।
ਔਰ ਸੰਗਤੀਆ ਸਿੰਘ ਦੇ ਨਾਲ ਦਰਸੋਂ ਵੀ ਨਾਲ ਹੈਗਾ ਵਾ।
ਬਹੁਰ ਜੁਜਤ ਭਇਓ ਆਏ।
ਭਾਈ ਸੰਗਤੀਆ ਸਿੰਘ ਤੇ ਦਰਸ਼ਨ ਵੀ, ਇਹ ਦਰਸ਼ੋ ਜਿਹਦਾ ਨਾਮ ਹੈ, ਉਹ ਵੀ ਲੜ ਰਿਹਾ। ਸੱਤ ਸੂਰਮੇ ਗੁਰੂ ਗੋਬਿੰਦ ਸਿੰਘ ਨੇ ਭੇਜੇ ਨੇ ਅਨੰਦਪੁਰ ਸਾਹਿਬ ਤੋਂ।
ਹਿੰਮਤ ਹੂੰ ਉਤਰਿਓ ਤਹਾਂ।
ਹਿੰਮਤ ਰਾਏ ਵੀ ਉਤਰਿਆ ਪਹਾੜੀਆਂ ਰਾਜਿਆਂ ਵੱਲੋਂ।
ਬੇਰ ਖੇਤ ਮੰਝਾਰ।
ਇਉਂ ਜੰਗ ਦੇ ਮੈਦਾਨ ਦੇ ਵਿੱਚ
ਕੇਤਨ ਕੇ ਤਨ ਘਾਏ ਸਹੇ।
ਕਈਆਂ ਦੇ ਸਰੀਰ ਦੇ ਵਿੱਚ ਜ਼ਖਮ ਸਹਾਰੇ
ਕੇਤਨ ਕੇ ਤਨ ਝਾਰ।
ਔਰ ਕਈਆਂ ਦੇ ਸਰੀਰ ਨੂੰ ਜ਼ਖਮ ਦਿੱਤਾ ਇਸਨੇ।
ਬਾਜ ਤਹਾਂ ਜੂਝਤ ਭਇਓ।
ਉਥੇ ਬਾਜ ਘੋੜਾ ਜਿਹੜਾ ਹੈ ਮਰ ਗਿਆ,
ਹਿੰਮਤ ਗਇਓ ਪਰਾਏ।
ਆ ਹਿੰਮਤ ਭੱਜ ਗਿਆ ਜੀ।
ਲੋਥ ਕਿਰਪਾਲੈ ਕੀ ਨ ਮਿਤ।
ਔਰ ਕਿਰਪਾਲ ਚੰਦ ਦੇ ਲੋਥ ਲਾਸ਼ ਲੈਣ ਦੇ ਵਾਸਤੇ
ਕੋਪ ਪਰੇ ਅਰ ਰਾਏ।
ਸਾਰੇ ਗੁੱਸੇ ਵਿੱਚ ਆ ਕਰਕੇ ਅਰੜਾਏ ਭੱਜ ਕੇ ਪਏ ਹਨ।
ਰਸਾਵਲ ਛੰਦ ਬਲੀ ਬਾਰ ਰੁਝੈ ਸਮੋਸਾਰ ਜੁਝੈ।
ਜਾਂ ਬੜੇ ਭਾਰੀ ਬੈਰ ਦੇ ਨਾਲ ਸ਼ਸਤਰ ਦੇ ਨਾਲ ਲੜੀ ਜਾਂਦੇ ਆ। ਕੁਝ ਤਾਂ ਉਹ ਲੋਥਾਂ ਨੂੰ ਕੱਢਣ ਵਾਸਤੇ ਪਿੱਛੇ ਪਏ ਹਨ ਤੇ ਕੁਝ ਸ਼ਸਤਰ ਵਾਹੀ ਜਾਂਦੇ ਹਨ, ਚਲਾਈ ਜਾਂਦੇ ਹਨ।
ਕਿਰਪਾ ਰਾਮ ਗਾਜੀ ਲਰੋ ਸੈਨ ਭਾਜੀ।
ਜਿਹੜਾ ਕਿਰਪਾਲ ਰਾਮ ਹੈ, ਸੁਖਦੇਵ ਗਾਜੀ, ਇਹ ਵੀ ਲੜਿਆ ਹੈ।
ਮਹਾਸਨ ਗਾਹ ਨਿਰਭੈ ਸ਼ਸਤਰ ਬਾਹਾ।
ਬੜੇ ਭਾਰੀ ਸ਼ਸਤਰੂਆਂ ਨੂੰ ਮਾਰ ਮਾਰ ਕੇ ਨਿਰਭੈ ਹੋ ਕੇ ਸ਼ਸਤਰ ਚਲਾਈ ਜਾਂਦਾ, ਮਾਰ ਮਾਰ ਕੇ ਟੋਟੇ ਟੋਟੇ ਕਰੀ ਜਾਂਦਾ ਹੈ।
ਕਨਿਓ ਕਾਲ ਕਾਕਾ ਚਲੈ ਜਸ ਲਾਕਾ।
ਜਾਂ ਬਹੁਤ ਸਾਰੇ ਸੂਰਮਿਆਂ ਨੂੰ ਮਾਰ ਮਾਰ ਕੇ ਬੜਾ ਭਾਰੀ ਜਸ ਖੱਟਿਆ।
ਬਜੇ ਸ਼ੰਖ ਨਾਦੰ ਸੁਰੰ ਨਿਰਬਿਖਾਦੰ।
ਉਸ ਸਮੇਂ ਜੰਗ ਦੀ ਜਿੱਤ ਹੋਈ ਔਰ ਜੈ ਦੀ ਸੰਖ ਵੱਜ ਪਈ ਹੈ।
ਬਜੇ ਡਰ ਡਢੰ ਹਠ ਸ਼ਸਤਰ ਕੱਢੰ।
ਇਉਂ ਢਾਲ ਤੇ ਢੋਲ ਵੱਜੇ ਆ, ਸ਼ਸਤਰ ਕੱਢ ਕੱਢ ਕੇ ਮਾਰੀ ਜਾਂਦੇ ਹੈ।
ਪਾਰੀ ਪੀਰ ਪਾਰੀ ਜੁਝੈ ਛਤਰ ਧਾਰੀ।
ਜਾਂ ਸ਼ਸਤਰ ਧਾਰੀ ਸੂਰਮੇ ਲੜੀ ਜਾਂਦੇ ਹਨ।
ਮੁਖੰ ਮੁਛ ਬੰਕੰ ਮੰਡੇ ਬੀਰ ਹੰਕੰ।
ਔਰ ਜਿਨ੍ਹਾਂ ਦੇ ਮੁੱਛਾਂ ਨੂੰ ਵੱਟਾਂ ਦਿੱਤੀਆਂ ਹੋਈਆਂ ਨੇ, ਔਰ ਇਹ ਤਲਵਾਰ ਲੈ ਕਰਕੇ ਲਾਲ ਚਿਹਰਾ ਕਰਕੇ
ਮੁਖੰ ਮਾਰ ਬੋਲਾ ਰਣੰ ਭੂਮ ਡੋਲਾ।
ਆ ਮੁੱਖੋਂ ਕਹਿੰਦੇ ਮਾਰ ਮਾਰ ਕਰਕੇ ਡੋਲਦੇ ਆ, ਜੰਗ ਦੇ ਵਿੱਚ ਆ ਕੇ ਗੱਜਦੇ ਐ।
ਹਥਿਆਰੰ ਸੰਭਾਰੈ ਉਭੈ ਬਾਜ ਡਾਰੈ।
ਉਹ ਹਥਿਆਰ ਸੰਭਾਲਦਿਆਂ ਹੋਇਆਂ ਆਪਣੇ ਘੋੜਿਆਂ ਨੂੰ ਅੱਗੇ ਵਧਾਉਂਦਿਆਂ ਹੋਇਆਂ
ਦੋਹਰਾ ਰਣ ਜੁਝਤ ਕਿਰਪਾਲ ਕਾ।
ਇਉਂ ਕਿਰਪਾਲ ਚੰਦ ਜਿਹੜਾ ਜੰਗ ਵਿੱਚ ਲੜਦਾ ਹੋਇਆ,
ਨਾਚਤ ਭਇਓ ਗੋਪਾਲ।
ਗੋਪਾਲ ਵੀ ਨਾਲ ਲੜ ਰਿਹਾ ਹੈ।
ਸੈਨ ਸਭਾ ਸਿਰਦਾਰ ਦਾ।
ਜਿੰਨੇ ਵੀ ਪਠਾਣਾ ਦੇ ਸਰਦਾਰ ਫੌਜੀ ਸਨ, ਸਿਪਾਹੀ
ਭਾਜਤ ਭਈ ਬਿਹਾਲ।
ਬੇਹਾਲ ਹੋ ਕੇ ਜੰਗ ਦਾ ਮੈਦਾਨ ਛੱਡ ਕੇ ਭੱਜਣ ਲੱਗ ਪਈ ਹੈ ਤੁਰਕਾਂ ਦੀ ਫੌਜ।
ਖਾਨ ਹੁਸੈਨ ਕਿਰਪਾਲ ਕੇ।
ਔਰ ਉਸ ਸਮੇਂ ਹੁਸੈਨੀ ਦੇ ਸਾਹਮਣੇ ਕਿਰਪਾਲ ਆਇਆ,
ਹਿੰਮਤ ਰਣ ਜੂਝੰਤ।
ਨਾਲ ਹਿੰਮਤ ਵੀ ਜੰਗ ਜੂਝ ਰਿਹਾ ਹੈ ਹੁਸੈਨੀ ਦੇ ਨਾਲ।
ਭਾਜ ਚਲੇ ਜੋਧਾ ਸਭਾ।
ਸਾਰੇ ਜੋਧਾ ਭੱਜ ਗਏ ਹੁਸੈਨੀ ਦੇ।
ਜਿਮ ਦੇ ਮੁਕਾਟ ਮਹੰਤ।
ਜਾਂ ਮਾਨੋ ਸਾਰੇ ਜੰਗ ਦੇ ਵਿੱਚ ਭੱਜ ਗਏ ਤੇ ਪ੍ਰਮਾਤਮਾ ਨੇ ਇਹਨਾਂ ਨੂੰ ਜੈ ਦੇ ਦਿੱਤੀ ਹੈ।
ਚੌਪਈ ਇਹ ਬਿਦ ਸ਼ਤਰੂ ਸਭਾ ਚੁਨ ਮਾਰੇ।
ਇਸ ਤਰ੍ਹਾਂ ਸਾਰੇ ਬੈਰੀ ਚੁਣ ਚੁਣ ਕੇ ਮਾਰੇ ਹਨ।
ਗਿਰੇ ਆਪਨੇ ਸੂਰ ਸੰਭਾਰੇ।
ਜਿਹੜੇ ਬਾਕੀ ਡਿੱਗੇ ਹੋਏ ਸੀ ਬੇਹੋਸ਼, ਉਹਨਾਂ ਨੂੰ ਸੰਭਾਲੇ।
ਤਹ ਘਾਇਲ ਹਿੰਮਤ ਕਹੇ ਲਹਾ।
ਉਸ ਸਮੇਂ ਸਾਰੇ ਸੂਰਮਿਆਂ ਦੀ ਤਲਾਸ਼ ਕਰਦਿਆਂ ਕਰਦਿਆਂ ਜਦੋਂ ਰਾਮ ਸਿੰਘ ਤੇ ਗੋਪਾਲ ਸਿੰਘ ਨੇ ਦੇਖਿਆ ਹਿੰਮਤ ਰਾਏ ਉੱਥੇ ਜ਼ਖਮੀ ਪਿਆ ਹੈ।
ਰਾਮ ਸਿੰਘ ਗੋਪਾਲ ਸਿਉ ਕਹਾ।
ਰਾਮ ਸਿੰਘ ਨੇ ਗੋਪਾਲ ਸਿੰਘ ਦੇ ਤਾਈਂ ਕਹਿਣਾ ਕੀਤਾ,
ਜਿਨ ਹਿੰਮਤ ਆਸ ਕਲਾ ਬਢਾਇਓ।
ਭਾਈ ਗੋਪਾਲ, ਰਾਮ ਸਿੰਘ ਨੇ ਕਿਹਾ ਕਿਉਂ ਗੋਪਾਲ, ਇਹ ਹਿੰਮਤ ਨੇ ਬੜਾ ਪੁਆੜਾ ਪਾਇਆ ਸੀ, ਆ ਦੇਖੋ ਹੁਣ ਜ਼ਖਮੀ ਹੋਇਆ ਪਿਆ ਹੈ।
ਘਾਇਲ ਆਜ ਹਾਥ ਵਹਿ ਆਇਓ।
ਇਹ ਘਾਇਲ ਜ਼ਖਮੀ ਸੁਰਮਾ ਹੱਥ ਆ ਗਿਆ ਹੈ।
ਜਬ ਗੋਪਾਲ ਐਸੇ ਸੁਨ ਪਾਵਾ।
ਰਾਮ ਸਿੰਘ ਦੇ ਪਾਸੋਂ ਗੋਪਾਲ ਨੇ ਜਦੋਂ ਸੁਣਿਆ ਰਾਜੇ ਨੇ,
ਮਾਰ ਦਿਓ ਜੀਅਤ ਨਾ ਉਠਾਵਾ।
ਉਸ ਸਮੇਂ ਹਿੰਮਤ ਨੂੰ ਚੁੱਕਣ ਦੇ ਬਜਾਏ ਤਲਵਾਰ ਕੱਢ ਕੇ ਉੱਥੇ ਉਹਨੂੰ ਮਾਰਤਾ, ਦੋ ਟੋਟੇ ਕਰ ਦਿੱਤੇ।
ਜੀਤ ਭਈ ਰਨ ਭਇਓ ਉਜਾਰਾ।
ਇਉਂ ਹੁਸੈਨੀ ਵੀ ਮਾਰਿਆ ਗਿਆ, ਜੰਗ ਦਾ ਮੈਦਾਨ ਉਜਾੜ ਬਣ ਗਿਆ ਔਰ ਰਾਮ ਸਿੰਘ, ਗੋਪਾਲ ਸਿੰਘ ਔਰ ਭੀਮ ਸੈਨ ਰਾਜੇ ਨੂੰ ਜਿੱਤ ਮਿਲ ਗਈ।
ਸਿਮਰਤ ਕਰ ਸਭ ਕਰੋ ਸਿਧਾਰਾ।
ਇਉਂ ਸਾਰਿਆਂ ਨੇ ਜੰਗ ਦੇ ਵਿੱਚ ਆਪਣੇ ਘਰ ਯਾਦ ਕਰਕੇ ਪਠਾਨ ਭੱਜ ਗਏ।
ਰਾਖ ਲਿਓ ਹਮ ਕੋ ਜਗ ਰਾਈ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ, ਜਗਤ ਈਸ਼ਵਰ ਪਰਮਾਤਮਾ ਨੇ ਸਾਨੂੰ ਹੱਥ ਦੇ ਕੇ ਬਚਾ ਲਿਆ।
ਲੋਹਾ ਘਟਾ ਅਨਤਾ ਬਰਸਾਈ।
ਉਹ ਹੁਸੈਨੀ ਤਾਂ ਸਾਡੇ ਤੇ ਚੜ੍ਹਾਈ ਕਰਕੇ ਆਇਆ ਸੀਗਾ, ਲਾਹੌਰ ਤੋਂ ਦਿਲਾਵਰ ਖਾਂ ਤੋਂ ਕਹਿ ਕੇ ਆਇਆ ਸੀ ਮੈਂ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆਉਣਾ, ਪਰ ਉਹ ਬਾਈ ਧਾਰ ਦੇ ਨਾਲ ਹੀ ਉਹਦੀ ਹੱਥੋਂ ਪਾਈ ਹੋ ਗਈ ਤਾਂ ਉੱਥੇ ਮਾਰਿਆ ਗਿਆ। ਕਲਗੀਧਰ ਜੀ ਕਹਿੰਦੇ ਨੇ ਕਿ ਜਗਤ ਈਸ਼ਵਰ ਪਰਮਾਤਮਾ ਦੀ ਸਾਡੇ ਤੇ ਕਿਰਪਾ ਐਸੀ ਹੋਈ, ਵਰਖਾ ਹੋਣੀ ਸੀ ਕਿੱਥੇ, ਜੰਗ ਕਿੱਥੇ ਹੋਣਾ ਸੀ, ਕਿਹਦੇ ਨਾਲ ਹੋਣਾ ਸੀ, ਪਰ ਹੋ ਪਿਆ ਕਿਸੇ ਦੇ ਨਾਲ। ਉਹ ਪ੍ਰਮਾਤਮਾ ਦੀ ਐਸੀ ਮਿਹਰ ਹੋਈ, ਹੁਸੈਨੀ ਜਿਹੜਾ ਗੁਲਾਮ ਸਾਡੇ ਤੱਕ ਪਹੁੰਚ ਹੀ ਨਹੀਂ ਸਕਿਆ, ਅੱਧ ਵਿਚਾਲੇ ਮਰ ਗਿਆ।
ਇਤ ਸ਼੍ਰੀ ਬਚਿਤ੍ਰ ਨਾਟਕ ਗ੍ਰੰਥੇ।
ਇੱਥੇ ਬਚਿੱਤਰ ਨਾਟਕ ਗ੍ਰੰਥ ਦਾ ਅਧਿਆਇ।
ਹੁਸੈਨੀ ਬਦੈ ਕਿਰਪਾਲ ਹਿੰਮਤ ਸੰਗਤੀਆ ਬਦ ਵਰਨਨੰਗ।
ਹੁਸੈਨੀ ਮਾਰਿਆ ਗਿਆ, ਕਿਰਪਾਲ ਤੇ ਸੰਗਤੀਆ ਭਾਈ ਦਰਸੋ ਇਹ ਸਾਰੇ ਮਾਰੇ ਗਏ। ਸ਼ਹੀਦਾਂ ਦੀ ਕਥਾ ਤੇ ਸਮਾਪਤ ਕੀਤੀ ਕਲਗੀਧਰ ਜੀ ਨੇ।
ਨਾਮ 11ਵਾਂ ਧਿਆਏ ਸਮਾਪਤ।
ਇੱਥੇ 11ਵਾਂ ਅਧਿਆਇ ਬਚਿੱਤਰ ਨਾਟਕ ਦਾ ਸਮਾਪਤ ਹੋ ਗਿਆ ਜੀ।
ਮਸਤ ਸੁਭ।